ਸਮਾਣਾ ਦੇ ਸੜਕ ਹਾਦਸੇ ਤੋਂ ਬਾਅਦ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਮਾਣਾ ਦੇ ਮਾਪਿਆਂ ਨੂੰ ਇੱਕ ਆਪਦਾ ਜੋ ਵਾਅਦਾ ਕੀਤਾ ਸੀ, ਉਹਨਾਂ ਵੱਲੋਂ ਇਹ ਪੂਰਾ ਕੀਤਾ ਗਿਆ। ਅੱਜ ਸਮਾਣਾ ਦੇ ਵਿੱਚ ਸੱਤ ਬੱਚਿਆਂ ਦੀ ਯਾਦ ਨੂੰ ਸਮਰਪਿਤ ਸੱਤ ਐਂਬੂਲੈਂਸ ਸੇਵਾਵਾਂ ਨੇ ਜਿਹੜੀਆਂ ਉਹ ਸਮਾਣਾ ਦੇ ਵਿੱਚ ਪਹੁੰਚ ਗਈਆਂ ਨੇ। ਅੱਜ ਅਗਰਵਾਲ ਗਊਸ਼ਾਲਾ ਦੇ ਵਿੱਚ ਇਹ ਪਹੁੰਚੀਆਂ ਨੇ ਤੇ ਇਸ ਤੋਂ ਬਾਅਦ ਇਹਨਾਂ ਨੂੰ ਸਮਾਣਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ ਹੈ, ਜਿਨ੍ਹਾਂ ਨੂੰ ਕਿ ਸਮਾਣਾ ਦੇ ਵੱਖ-ਵੱਖ ਜੋ ਪੁਆਇੰਟ ਨੇ, ਜਿੱਥੇ ਸੜਕਾਂ ਦੇ ਉੱਤੇ ਜਿੱਥੇ ਜ਼ਰੂਰਤ ਪੈਂਦੀ ਹੈ, ਉੱਥੇ ਇਹਨਾਂ ਨੂੰ ਤੈਨਾਤ ਕੀਤਾ ਜਾਏਗਾ, ਤਾਂ ਕਿ ਇਸ ਦੀ ਜਿਹੜੀ ਕਿਸੇ ਵੀ ਐਕਸੀਡੈਂਟ ਦੀ ਸੂਰਤ ਦੇ ਵਿੱਚ ਜਾਂ ਕਿਸੇ ਮਰੀਜ਼ਾਂ ਦੇ ਲੈ ਕੇ ਜਾਣ ਦੇ ਲਈ ਇਹਨਾਂ ਨੂੰ ਸੇਵਾ 'ਚ ਲਿਆ ਜਾ ਸਕੇ। ਅਰੁਣ ਜੀ, ਕੀ ਕਹਿਣਾ ਚਾਹੋਗੇ, ਅੱਜ ਸਮਾਣਾ ਦੇ ਵਿੱਚ ਸੱਤ ਬੱਚਿਆਂ ਨੂੰ ਸਮਰਪਿਤ ਸੱਤ ਜਿਹੜੀਆਂ ਐਂਬੂਲੈਂਸਾਂ ਸੀਐਮ ਭਗਵੰਤ ਮਾਨ ਜੀ ਵੱਲੋਂ ਭੇਜੀਆਂ ਗਈਆਂ ਨੇ, ਤੁਸੀਂ ਡਿਮਾਂਡ ਕੀਤੀ ਸੀ?
ਦੇਖੋ, ਅਸੀਂ ਸਭ ਤੋਂ ਪਹਿਲਾਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਦੇ ਬਹੁਤ ਧੰਨਵਾਦੀ ਹਾਂ, ਜੋ ਸਾਡੀ ਇੱਕ ਡਿਮਾਂਡ ਤੇ ਉਹਨਾਂ ਨੇ ਸੱਤ ਬੱਚਿਆਂ ਪਲੱਸ ਡਰਾਈਵਰ ਤੇ ਸਮਰਪਿਤ ਸਾਨੂੰ ਸੱਤ ਐਂਬੂਲੈਂਸਾਂ ਸਾਡੇ ਸਮਾਣਾ ਸ਼ਹਿਰ ਨੂੰ ਦਿੱਤੀਆਂ ਨੇ, ਤਾਂ ਕਿ ਆਸੇ-ਪਾਸੇ ਦੇ ਇਲਾਕਿਆਂ 'ਚ ਐਂਬੂਲੈਂਸ ਤੋਂ ਕੋਈ ਵਾਂਝਾ ਨਾ ਰਹਿ ਸਕੇ, ਉਹਨਾਂ ਦੇ ਇਲਾਜ 'ਚ ਕੋਈ ਕਮੀ ਨਾ ਆ ਸਕੇ। ਆਪਾਂ ਨੂੰ ਅਕਸਰ ਇਹ ਦੇਖਦੇ ਹਾਂ ਵੀ ਸਮਾਣੇ ਤੋਂ ਪਟਿਆਲੇ ਜਾਂਦੇ ਹੋਏ ਐਕਸੀਡੈਂਟ ਹੋ ਜਾਂਦੇ ਨੇ, ਉਹ ਬਿਨਾਂ ਮਤਲਬ ਕਿ ਆਕਸੀਜਨ ਵਾਲੀ ਵੈਨਾਂ 'ਚ ਪਟਿਆਲੇ ਜਾਂਦੇ ਨੇ, ਤਾਂ ਉਹ ਆਕਸੀਜਨ ਲਗਾ ਕੇ ਜਾ ਸਕਣ ਤਾਂ ਕਿ ਉਹਨਾਂ ਨੂੰ ਮੁੱਢਲੀ ਸਹਾਇਤਾ ਮਿਲ ਸਕੇ।
ਅੱਜ ਹੋਰ ਵੀ ਡਿਮਾਂਡ ਕੀਤੀ ਗਈ ਹੈ ਕਿ ਜੋ ਸਮਾਣਾ ਦਾ ਸਿਵਲ ਹਸਪਤਾਲ ਹੈ, ਉਹਦੇ ਵਿੱਚ ਡਾਕਟਰਾਂ ਦੀ ਲੋੜ ਹੈ, ਉਹਦੇ 'ਚ ਫੈਸਿਲਿਟੀਆਂ ਦੀ ਜ਼ਿਆਦਾ ਜ਼ਰੂਰਤ ਹੈ, ਅਕੋਰਡਿੰਗ ਟੂ ਜਿੱਦਾਂ ਸਾਡਾ ਉਰੇ ਦਾ ਏਰੀਆ ਪੈਂਦਾ ਉਹਨੂੰ। ਉਹ ਵੀ ਤੁਸੀਂ ਭਗਵੰਤ ਮਾਨ ਜੀ ਨੂੰ ਵੀ ਉਹਨਾਂ ਨੂੰ ਮੰਗ ਕੀਤੀ ਸੀ। ਅੱਜ ਸੀਐਮਓ ਸਾਹਿਬ ਵੀ ਆਏ ਸੀਗੇ, ਉਹਨਾਂ ਨੂੰ ਵੀ ਮੰਗ ਕੀਤੀ ਹੈ। ਉਹਦੇ ਬਾਰੇ ਕੀ ਕਹੋਗੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਰੇ ਸੁਧਾਰ ਹੋ ਸਕੇ?
ਦੇਖੋ, ਇੱਕ ਡਾਕਟਰਾਂ ਦਾ ਜਲਦੀ ਬੈਚ ਪਾਸ ਆਊਟ ਕਰ ਰਿਹਾ ਬੈਚ ਇੱਕ। ਮਾਨ ਸਾਹਿਬ ਨੇ ਕਿਹਾ ਸੀ ਵੀ ਜਲਦੀ ਉਹ ਅਸੀਂ ਸਰਕਾਰੀ ਡਾਕਟਰ ਇੱਥੇ ਡਿਪਲੋਏ ਕਰਾਵਾਂਗੇ, ਵੱਧੋ ਵੱਧ ਜਿੰਨੇ ਵੀ ਹੋ ਸਕਦੇ ਨੇ, ਤੇ ਇੱਥੇ ਜੋ ਵੀ ਮਸ਼ੀਨਰੀ ਦੀ ਲੋੜ ਹੈ ਉਹ ਵੀ ਮੁਹੱਈਆ ਕਰਾਵਾਂਗੇ। ਮੈਂ ਉਮੀਦ ਕਰਾਂਗਾ ਕਿ ਇਹ ਮਾਨ ਸਾਹਿਬ ਵੱਲੋਂ ਕੀਤਾ ਵਾਅਦਾ ਜਲਦੀ ਤੋਂ ਜਲਦੀ ਪੂਰਾ ਹੋ ਸਕੇ, ਤਾਂ ਕਿ ਸਾਡੇ ਸਮਾਣਾ ਸ਼ਹਿਰ ਵਿੱਚ ਡਾਕਟਰਾਂ ਦੀ ਕਮੀ ਪੂਰੀ ਹੋ ਸਕੇ।